ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਇੱਕ ਵਾਰ ਫਿਰ ਤਸਵੀਰਾਂ ਤੁਹਾਡੇ ਨਾਲ ਫੋਰਟਿਸ ਹਸਪਤਾਲ ਦੇ ਅੰਦਰੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਤਾਈ ਤਰੀਕ ਨੂੰ ਅ, ਪੌਣੇ ਦੋ ਵਜੇ ਪੰਜਾਬੀ ਗਾਇਕ Rajvir Jawanda ਨੂੰ ਐਡਮਿਟ ਕਰਵਾਇਆ ਗਿਆ ਸੀਗਾ, ਕਿਉਂਕਿ ਉਹਨਾਂ ਦਾ ਬੱਦੀ ਜਾਂਦੇ ਜਾਂਦੇ ਇੱਕ ਭਿਆਨਕ ਐਕਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਉਹ ਗੰਭੀਰ ਜ਼ਖਮੀ ਹੋਏ ਸੀ। ਡਾਕਟਰਸ ਦੀ ਗੱਲ ਕਰੀਏ ਤਾਂ ਡਾਕਟਰਸ ਦਾ ਕਹਿਣਾ ਹੈ ਕਿ ਅ, ਨਾਜ਼ੁਕ ਹਾਲਤ ਹਾਲੇ ਵੀ ਬਣੀ ਹੋਈ ਹੈ, ਪਰ ਫਿਰ ਵੀ ਕੁਝ ਨਾ ਕੁਝ ਮਾਈਨਰ ਸੁਧਾਰ ਦੇਖਣ ਨੂੰ ਮਿਲ ਰਿਹਾ। ਪੰਜਾਬੀ ਕਲਾਕਾਰ ਲਗਾਤਾਰ ਇੱਥੇ ਪਹੁੰਚ ਰਹੇ ਹੈ, ਜਿਨ੍ਹਾਂ ਦੇ ਵੱਲੋਂ Rajvir Jawanda ਦੇ ਹਾਲਚਾਲ ਪੁੱਛਿਆ ਜਾ ਰਿਹਾ, ਫੈਮਿਲੀ ਨੂੰ ਹੌਸਲਾ ਵੀ ਦਿੱਤਾ ਜਾ ਰਿਹਾ। ਅ, ਕਲਾਕਾਰਾਂ ਦੀ ਗੱਲ ਕਰੀਏ, ਗਿੱਪੀ ਗਰੇਵਾਲ, ਨੀਰੂ ਬਾਜਵਾ ਕ- ਔਰ ਬਹੁਤ ਸਾਰੇ ਕਲਾਕਾਰ ਆ, ਜਿਨ੍ਹਾਂ ਦੇ ਵਿੱਚ ਨੀਰੂ ਬਾਜਵਾ ਤੋਂ ਲੈ ਕੇ ਗਿੱਪੀ ਗਰੇਵਾਲ ਔਰ ਕੰਵਰ ਗਰੇਵਾਲ ਤੇ ਅ, ਗਗਨ ਕੋਕਰੀ ਵਰਗੇ ਕਲਾਕਾਰ ਅ, ਪਹੁੰਚ ਰਹੇ ਆ, ਜਿਨ੍ਹਾਂ ਦੇ ਵੱਲੋਂ ਲਗਾਤਾਰ ਹਾਲ ਚਾਲ ਪੁੱਛਿਆ ਜਾ ਰਿਹਾ। ਤੇ ਉੱਥੇ ਦੱਸ ਦਈਏ ਕਿ ਡਾਕਟਰਾਂ ਦਾ ਕਹਿਣਾ ਹੈ ਕਿ ਅ, ਜੋ ਗਾਇਕ ਹੈ ਉਹਨਾਂ ਨੂੰ ਹਾਲੇ ਵੀ ਵੈਂਟੀਲੇਟਰ ਸਪੋਰਟ ਦੇ ਉੱਤੇ ਹੀ ਰੱਖਿਆ ਗਿਆ ਹੈ, ਜਿੱਥੇ ਉਹਨਾਂ ਦੀ ਨਿਊਰੋ ਸਰਜਨਸ ਦੀ ਟੀਮ ਦੇ ਵੱਲੋਂ ਚੰਗੇ ਤਰੀਕੇ ਦੇ ਨਾਲ ਦੇਖਭਾਲ ਕੀਤੀ ਜਾ ਰਹੀ ਹੈ, ਕਿਉਂਕਿ ਹਾਲੇ ਵੀ ਉਹਨਾਂ ਦੀ ਹਾਲਤ ਜੋ ਆ ਨਾਜ਼ੁਕ ਬਣੀ ਹੋਈ ਹੈ। ਅੱਜ ਚੌਥਾ ਦਿਨ ਹੈ ਫੋਰਟਿਸ ਦੇ ਵਿੱਚ। ਤਾਂ ਦੱਸ ਦਈਏ ਕਿ ਪਰਿਵਾਰਿਕ ਮੈਂਬਰ ਵੀ ਅੰਦਰ ਮੌਜੂਦ ਹੈਗੇ ਆ, ਜਿਨ੍ਹਾਂ ਨੂੰ ਅ, Rajvir Jawanda ਦੇ ਫੈਨਸ ਤੱਕ ਆ ਕੇ ਮਿਲ ਰਹੇ ਆ, ਜਿਨ੍ਹਾਂ ਦੇ ਵੱਲੋਂ ਅ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਵੀ ਜੋ ਆ ਅਰਦਾਸ ਕਰਵਾਈ ਜਾ ਰਹੀ ਹੈ। ਕੱਲ ਦੀ ਗੱਲ ਕਰੀਏ ਤਾਂ ਇੱਕ ਉਹਨਾਂ ਦੇ ਫੈਨ ਜੋ ਸੀਗੇ, ਉਹਨਾਂ ਦੇ ਲਈ ਅ, ਜੋਤ ਤੋਂ ਜੋ ਸੀਗਾ ਪ੍ਰਸ਼ਾਦ ਲੈ ਕੇ ਇੱਥੇ ਪਹੁੰਚੇ ਸੀਗੇ, ਅ, ਦੇਸੀ ਘਿਓ ਦਾ ਪ੍ਰਸ਼ਾਦ ਲੈ ਕੇ ਪਹੁੰਚੇ ਸੀਗੇ। ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਅ, Rajvir Jawanda ਦੀ ਵਾਈਫ ਨੂੰ ਦਿੱਤਾ ਗਿਆ ਸੀ ਪ੍ਰਸ਼ਾਦ, ਕਿ ਉਹਨਾਂ ਦੇ ਮੱਥੇ ਨੂੰ ਲਗਾ ਦਿੱਤਾ ਜਾਵੇ। ਤਾਂ ਅੱਜ ਵੀ ਅ, ਕੁਝ ਅ, ਲੋਕ ਆਏ ਸੀਗੇ, ਜਿਨ੍ਹਾਂ ਦੇ ਵੱਲੋਂ ਅ, ਦੇਗ ਅ, ਲਿਆਂਦੀ ਗਈ ਸੀਗੀ ਤਾਂ ਜੋ Rajvir Jawanda ਜਲਦ ਤੋਂ ਜਲਦ ਠੀਕ ਹੋਣ। ਤਾਂ ਫੈਨਸ ਦਾ ਪਿਆਰ ਵੀ ਵੇਖਣ ਨੂੰ ਮਿਲ ਰਿਹਾ, ਪੰਜਾਬੀ ਕਲਾਕਾਰ ਉਹਨਾਂ ਦਾ ਇਕੱਠ ਵੀ ਇੱਥੇ ਵੇਖਣ ਨੂੰ ਮਿਲਿਆ ਕਿ ਅ, ਹਰ ਕੋਈ ਉਹਨਾਂ ਦੀ ਸਿਹਤ ਕੰਮ ਅ, ਸਿਹਤ ਦੇ ਲਈ ਜੋ ਆ ਅ, ਅਰਦਾਸ ਕਰ ਰਿਹਾ ਤਾਂ ਜੋ ਗਾਇਕ ਠੀਕ ਹੋ ਜਾਣ। ਅੱਜ ਚੌਥਾ ਦਿਨ ਹੈ, ਹਾਲੇ ਤੱਕ ਡਾਕਟਰਸ ਦੇ ਵੱਲੋਂ ਕੋਈ ਵੀ ਅ, ਬੁਲੇਟਿਨ ਜਾਰੀ ਨਹੀਂ ਕੀਤਾ ਗਿਆ, ਪਰ ਡਾਕਟਰਸ ਦਾ ਕਹਿਣਾ ਹੈ ਕਿ ਕੁਝ ਦੇਰ ਤੱਕ ਜੋ ਆ ਅ, ਬੁਲੇਟਿਨ ਜਾਰੀ ਕਰਨਗੇ, ਜਿਸ ਦੇ ਵਿੱਚ Rajvir Jawanda ਦੀ ਹਾਲਤ ਨੂੰ ਲੈ ਕੇ, ਸਿਹਤ ਨੂੰ ਲੈ ਕੇ ਜਾਣਕਾਰੀ ਦਿੱਤੀ ਜਾਵੇਗੀ। ਪਰ ਜੇਕਰ ਅਪਡੇਟ ਦੀ ਵੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਵੀ ਮੋਟਾ-ਮੋਟਾ ਹੀ ਦੱਸਿਆ ਜਾ ਰਿਹਾ ਹੈ ਕਿ ਹਾਲੇ ਵੀ ਵੈਂਟੀਲੇਟਰ ਸਪੋਰਟ ਤੇ ਨੇ, ਅ, ਨਾਜ਼ੁਕ ਹਾਲਤ ਹੈ, ਮਾਈਨਰ ਜਿਹਾ ਸੁਧਾਰ ਵੀ ਵੇਖਣ ਨੂੰ ਮਿਲ ਰਿਹਾ, ਕਿਉਂਕਿ ਅ, ਪਿੱਛੇ ਇਹ ਵੀ ਖਬਰ ਆਈ ਸੀਗੀ ਕਿ ਜਦੋਂ ਅ, Rajvir Jawanda ਦੀ ਮਾਤਾ ਜੀ ਦੇ ਵੱਲੋਂ ਉਹਨਾਂ ਨੂੰ ਪਲੋਸਿਆ ਗਿਆ ਸੀ, ਸਿਰ ਤੇ ਹੱਥ ਫੇਰਿਆ ਗਿਆ ਸੀਗਾ, ਤੇ ਉਸ ਸਮੇਂ ਦੇ ਦੌਰਾਨ ਗਾਇਕ ਦੀ ਅੱਖਾਂ ਦੇ ਵਿੱਚੋਂ ਹੰਝੂ ਵੀ ਆਏ ਸੀਗੇ। ਤਾਂ ਇਸ ਨੂੰ ਵੀ ਪੋਜ਼ਿਟਿਵ ਸਾਈਨ ਮੰਨਿਆ ਜਾ ਰਿਹਾ ਕਿ ਅ, ਰਾਜਵੀਰ ਜੋ ਆ ਜਲਦ ਤੋਂ ਜਲਦ ਠੀਕ ਹੋਣਗੇ, ਕਿਉਂਕਿ ਅ, ਪੰਜਾਬ ਪੂਰਾ ਮਿਲ ਕੇ ਅਰਦਾਸ ਕਰ ਰਿਹਾ ਤੇ ਇਸ ਦਾ ਅਸਰ ਜੋ ਆ ਅ, ਜ਼ਰੂਰ ਵੇਖਣ ਨੂੰ ਮਿਲ ਰਿਹਾ ਤੇ ਅੱਗੇ ਜਾ ਕੇ ਵੇਖਣ ਨੂੰ ਵੀ ਮਿਲੇਗਾ, ਜਦੋਂ ਪੰਜਾਬੀ ਗਾਇਕ Rajvir Jawanda ਇੱਕ ਵਾਰ ਫਿਰ ਠੀਕ ਹੋਣਗੇ, ਅ, ਸਟੇਜਾਂ ਦੇ ਉੱਤੇ ਅਖਾੜੇ ਅ, ਲਗਾਉਂਦਿਆਂ ਹੋਇਆਂ ਨਜ਼ਰ ਆਉਣਗੇ।